ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਨਿੱਕੀ ਕਾਨਿਆਂ ਵਾਲੀ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਝੋਟੀ ਆ, ਜਿਹਨੇ ਕਿ ਤੀਜਾ ਸੂਆ ਸੂਣਾ ਹੈ। ਬਹੁਤ ਚੰਗੇ ਖਾਨਦਾਨ ਚੋਂ ਆ ਦੋਸਤੋ, ਬਹੁਤ ਵਧੀਆ ਮਾਂ ਦਾ ਦੁੱਧ ਰਿਕਾਰਡ ਆ ਤੇ ਬਹੁਤ ਹੀ ਵਧੀਆ ਇਹਦਾ ਆਪਦਾ ਪਿਛਲੇ ਸੂਇਆਂ ਦਾ ਰਿਹਾ ਤੇ ਐਤਕੀ ਇਹ ਗੱਭਣ ਆ, ਇਹ ਸੇਲ ਆ ਦੋਸਤੋ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪਿੰਡ ਛੋਟੀ ਕਾਨੇ ਵਾਲੀ, ਜ਼ਿਲ੍ਹਾ ਫਰੀਦਕੋਟ ਜੀ। ਸਾਦਿਕ ਤੋਂ 10 ਕਿਲੋਮੀਟਰ ਸ਼ਿਵਦੇ ਵਾਲੇ ਪਾਸੇ ਜੀ, ਗੁਰੂ ਸਾਹਿਬ ਤੋਂ ਚੜ੍ਹਦੇ ਵਾਲੇ ਪਾਸੇ 10 ਕਿਲੋਮੀਟਰ ਦੇ ਵਿਚਾਲੇ ਪਿੰਡ ਹੈ ਸਾਡਾ ਜੀ।
ਠੀਕ ਹੈ ਜੀ।
ਇਹ ਸਾਡੀ ਝੋਟੀ ਹੈਗੀ ਸਿਕੰਦਰ ਦੀ, ਵੈਰੋਕਾਣੇ ਦੀ ਬੱਚੀ ਹੈ ਜੀ ਇਹ।
ਆਪ ਇਹ ਸਿਕੰਦਰ ਦੀ ਬੱਚੀ ਆ?
ਇਹ ਆਪ ਸਿਕੰਦਰ ਦੀ ਬੱਚੀ ਹੈ ਜੀ।
ਠੀਕ ਆ, ਤੇ ਇਹਦੇ ਸੀਮਨ ਅੱਗੇ ਕਿਹੜਾ ਲੱਗਿਆ ਬਾਈ?
ਇਹਦੇ ਅਨਸਾਰ ਯੂਨੀਵਰਸਿਟੀ ਦਾ M51 ਲੱਗਿਆ ਜੀ ਸੀਮਨ ਇਹਦੇ।
CIRB ਦਾ?
ਹਾਂ, CIRB ਦਾ।
ਠੀਕ ਹੈ ਜੀ।
M51 ਲੱਗਿਆ ਜੀ।
ਤੇ ਸੀਲ ਸਲੱਗ ਬਹੁਤ ਆਲਾ ਦੋਸਤੋ, ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ ਸੀਲ ਸਾਲ।
ਤੇ ਕਿੰਨਾ ਚਿਰ ਲੈ ਜੂਗੀ ਬਾਈ ਜੀ ਇਹ ਸੂਣ ਚ?
ਇਹਨੇ ਪਿਛਲੀ ਵਾਰੀ 14 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਤੇ ਐਤਕੀ ਜ਼ਿਆਦਾ ਦੇਣ ਦੇ ਅਨੁਮਾਨ ਆ ਸਾਡੇ ਵਧੀਆ।
14 ਲੀਟਰ ਇਹਨੇ ਦੂਜੇ ਸੂਏ ਦਿੱਤਾ ਤੇ ਐਤਕੀ 15-16 ਲੀਟਰ ਕੱਢ ਦੂਗੀ।
ਹਾਂ ਜੀ, ਉਦੋਂ ਵੀ ਜ਼ਿਆਦਾ ਜਾਊ। ਇਹਦੀ ਮਾਂ ਜੀ, ਉਹ 18 ਲੀਟਰ ਤੱਕ ਦੁੱਧ ਦਿੱਤਾ ਹੋਇਆ ਜੀ।
ਇਹਦੀ ਮਾਂ ਸਾਹਮਣੇ ਖੜੀ ਆ, ਉਹਨੇ 18 ਲੀਟਰ ਦੁੱਧ ਦਿੱਤਾ।
ਹਾਂਜੀ, ਹਾਂਜੀ, ਇਹਦੀ ਮਾਂ ਨੇ।
ਤੇ ਕਿੰਨੇ ਦਿਨ ਲੈ ਜੂ ਬਾਈ ਸੂਣ ਚ ਇਹ?
ਇਹ ਬਾਈ ਇਹਦੇ 12 ਤਰੀਕ ਨੂੰ ਦਿਨ ਪੂਰੇ ਆ ਜੀ।
12 ਤਰੀਕ।
ਹਾਂਜੀ, ਹਾਂਜੀ।
ਤਕਰੀਬਨ ਕਿੰਨੇ ਕੁ ਦਿਨ ਬਾਕੀ ਆ?
ਬਸ 5-6 ਦਿਨ।
5-6 ਦਿਨ ਬਾਕੀ, 10 ਦਿਨ ਲੈ ਜੂ ਹਜੇ, ਝੋਟੀ ਕੱਚੀ ਆ।
ਹਾਂਜੀ, ਹਾਂਜੀ।
ਬਹੁਤ ਸੋਹਣਾ ਸਿੰਗ ਆ, ਛੋਟਾ ਛੋਟਾ ਸਿੰਗ ਆ ਦੋਸਤੋ, ਸਿਕੰਦਰ ਦੀ ਧੀ ਆ ਇਹ।
ਹਾਂਜੀ, ਹਾਂਜੀ।
ਦੇਖ ਸਕਦੇ ਹੋ ਤੁਸੀਂ, ਗੋਲ ਸਿੰਗ ਦੀ ਆ, ਛੋਟਾ ਛੋਟਾ ਸਿੰਗ ਆ, ਮੱਥੇ 'ਚ ਥੋੜਾ ਜਿਹਾ ਬੱਲ ਆ, ਕਿਉਂਕਿ ਇਹਦੇ ਮਾਂ ਦੇ ਵੀ ਮੱਥੇ 'ਚ ਬੱਲ ਆ ਤੇ ਇਹਦੇ ਵੀ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਬਹੁਤ ਹੀ ਵਧੀਆ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਮੁੱਠੀ ਦੀ ਚੁਆਈ ਵਾਲਾ ਤੇ ਬਹੁਤ ਹੀ ਸੀਲ ਤੇ ਸਲੱਗ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ ਤੇ ਬਾਕੀ ਬਾਅਦ ਚ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਸਾਰੀ ਜੱਜਮੈਂਟ ਤੁਹਾਨੂੰ ਇਹਦੀ ਆ ਜਾਣੀ ਹੈ।
ਦੇਖ ਸਕਦੇ ਹੋ ਦੋਸਤੋ, ਇੱਕੋ ਜਿਹਾ ਥਣ ਆ ਦੋਨਾਂ ਪਾਸਿਆਂ ਤੋਂ ਤੇ ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਰਾਜੀ ਪਲੀ ਵੀ ਚੰਗੀ ਆ, ਪਤਲੀ ਚਮੜੀ ਦੀ ਆ ਦੋਸਤੋ। ਪਿੱਠ ਪੁੜਾ ਸੋਹਣਾ ਹੈ ਤੇ ਤੋਰ ਕੇ ਬਾਈ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ। ਆ ਕੇ ਤੁਸੀਂ ਦੇਖੋਗੇ, ਤੁਹਾਡੇ ਪਸੰਦ ਆਊਗੀ। ਹਰ ਪੱਖ ਤੋਂ ਤੁਹਾਨੂੰ ਦਿਖਾਤੀ ਹੈ ਦੋਸਤੋ। ਬਹੁਤ ਹੀ ਸ਼ਾਨਦਾਰ ਹਵਾਨਾ ਦੋਸਤੋ ਤਿਆਰ ਕੀਤਾ। ਲੈ ਚਲੋ। ਲਓ ਵੀ ਮਿੱਤਰੋ, ਪਿੱਠ ਪੁੜਾ ਦੇਖ ਲਓ ਤੇ ਥਣਾਂ ਦਾ ਸਾਈਜ਼ ਗੈਪ, ਪਿਛਲੇ ਪਾਸੇ ਨੂੰ ਹਵਾਨਾ ਬਹੁਤ ਸਾਫ ਸੁਥਰਾ। ਮੋੜ ਲਓ ਜੀ। ਚੰਗਾ ਹਵਾਨਾ, ਉੱਥੇ ਹੀ ਲੈ ਚਲੋ ਜੀ।
ਉੱਥੇ ਲੈ ਜੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦੇ ਆਪਾਂ ਫੋਨ ਤੇ ਹੀ ਦੱਸ ਦਾਂਗੇ ਜੀ।
ਲਓ ਵੀ ਮਿੱਤਰੋ, ਚੰਗੀ ਝੋਟੀ ਆ, ਬਾਈ ਨੂੰ ਫੋਨ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਨਿੱਕੀ ਕਾਨਿਆਂ ਵਾਲੀ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਟੌਪ ਕਲਾਸ ਝੋਟੀ ਆ, ਜਿਹਨੇ ਕਿ ਤੀਜਾ ਸੂਆ ਸੂਣਾ ਹੈ। ਬਹੁਤ ਚੰਗੇ ਖਾਨਦਾਨ ਚੋਂ ਆ ਦੋਸਤੋ, ਬਹੁਤ ਵਧੀਆ ਮਾਂ ਦਾ ਦੁੱਧ ਰਿਕਾਰਡ ਆ ਤੇ ਬਹੁਤ ਹੀ ਵਧੀਆ ਇਹਦਾ ਆਪਦਾ ਪਿਛਲੇ ਸੂਇਆਂ ਦਾ ਰਿਹਾ ਤੇ ਐਤਕੀ ਇਹ ਗੱਭਣ ਆ, ਇਹ ਸੇਲ ਆ ਦੋਸਤੋ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਪਿੰਡ ਛੋਟੀ ਕਾਨੇ ਵਾਲੀ, ਜ਼ਿਲ੍ਹਾ ਫਰੀਦਕੋਟ ਜੀ। ਸਾਦਿਕ ਤੋਂ 10 ਕਿਲੋਮੀਟਰ ਸ਼ਿਵ ਵਾਲੇ ਪਾਸੇ ਜੀ, ਗੁਰੂ ਸਾਹਿਬ ਤੋਂ ਚੜ੍ਹਦੇ ਵਾਲੇ ਪਾਸੇ 10 ਕਿਲੋਮੀਟਰ ਦੇ ਵਿਚਾਲੇ ਪਿੰਡ ਹੈ ਸਾਡਾ ਜੀ।
ਠੀਕ ਹੈ ਜੀ।
ਇਹ ਸਾਡੀ ਝੋਟੀ ਹੈਗੀ ਸਿਕੰਦਰ ਦੀ, ਵੈਰੋਕਾਣੇ ਦੀ ਬੱਚੀ ਹੈ ਜੀ ਇਹ।
ਆਪ ਇਹ ਸਿਕੰਦਰ ਦੀ ਬੱਚੀ ਆ?
ਇਹ ਆਪ ਸਿਕੰਦਰ ਦੀ ਬੱਚੀ ਹੈ ਜੀ।
ਠੀਕ ਆ, ਤੇ ਇਹਦੇ ਸੀਮਨ ਅੱਗੇ ਕਿਹੜਾ ਲੱਗਿਆ ਬਾਈ?
ਇਹਦੇ ਅਨਸਾਰ ਯੂਨੀਵਰਸਿਟੀ ਦਾ M51 ਲੱਗਿਆ ਜੀ ਸੀਮਨ ਇਹਦੇ।
CIRB ਦਾ?
ਹਾਂ, CIRB ਦਾ।
ਠੀਕ ਹੈ ਜੀ।
M51 ਲੱਗਿਆ ਜੀ।
ਤੇ ਸੀਲ ਸਲੱਗ ਬਹੁਤ ਆ ਲੈ ਦੋਸਤੋ, ਦੇਖ ਸਕਦੇ ਹੋ ਤੁਸੀਂ।
ਬਹੁਤ ਵਧੀਆ ਸੀਲ ਸਾਲ।
ਤੇ ਕਿੰਨਾ ਚਿਰ ਲੈ ਜੂਗੀ ਬਾਈ ਜੀ ਇਹ ਸੂਣ ਚ?
ਇਹਨੇ ਪਿਛਲੀ ਵਾਰੀ 14 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਤੇ ਐਤਕੀ ਜ਼ਿਆਦਾ ਦੇਣ ਦੇ ਅਨੁਮਾਨ ਆ ਸਾਡੇ ਵਧੀਆ।
14 ਲੀਟਰ ਇਹਨੇ ਦੂਜੇ ਸੂਏ ਦਿੱਤਾ ਤੇ ਐਤਕੀ 15-16 ਲੀਟਰ ਕੱਢ ਦੂਗੀ।
ਹਾਂ ਜੀ, ਉਦੋਂ ਵੀ ਜ਼ਿਆਦਾ ਜਾਊ। ਇਹਦੀ ਮਾਂ ਦਾ, ਇਹਦੀ ਮਾਂ ਜੀ, ਉਹ 18 ਲੀਟਰ ਤੱਕ ਦੁੱਧ ਦਿੱਤਾ ਗਿਆ ਜੀ।
ਇਹਦੀ ਮਾਂ ਸਾਹਮਣੇ ਖੜੀ ਆ, ਉਹਨੇ 18 ਲੀਟਰ ਦੁੱਧ ਦਿੱਤਾ।
ਹਾਂਜੀ, ਹਾਂਜੀ, ਇਹਦੀ ਮਾਂ ਨੇ।
ਤੇ ਕਿੰਨੇ ਦਿਨ ਲੈ ਜੂ ਬਾਈ ਸੂਣ ਚ ਇਹ?
ਇਹ ਬਾਈ ਇਹਦੇ 12 ਤਰੀਕ ਨੂੰ ਦਿਨ ਪੂਰੇ ਆ ਜੀ।
12 ਤਰੀਕ।
ਹਾਂਜੀ, ਹਾਂਜੀ।
ਤਕਰੀਬਨ ਕਿੰਨੇ ਕੁ ਦਿਨ ਬਾਕੀ ਆ?
ਬਸ 5-6 ਦਿਨ।
5-6 ਦਿਨ ਬਾਕੀ, 10 ਦਿਨ ਲੈ ਜੂ ਹਜੇ, ਝੋਟੀ ਕੱਚੀ ਆ।
ਹਾਂਜੀ, ਹਾਂਜੀ।
ਬਹੁਤ ਸੋਹਣਾ ਸਿੰਗ ਆ, ਛੋਟਾ ਛੋਟਾ ਸਿੰਗ ਆ ਦੋਸਤੋ, ਸਿਕੰਦਰ ਦੀ ਧੀ ਆ ਇਹ।
ਹਾਂਜੀ, ਹਾਂਜੀ, ਬਿਲਕੁਲ।
ਦੇਖ ਸਕਦੇ ਹੋ ਤੁਸੀਂ, ਗੋਲ ਸਿੰਗ ਦੀ ਆ, ਛੋਟਾ ਛੋਟਾ ਸਿੰਗ ਆ, ਮੱਥੇ 'ਚ ਥੋੜਾ ਜਿਹਾ ਬੱਲ ਆ, ਕਿਉਂਕਿ ਇਹਦੇ ਮਾਂ ਦੇ ਵੀ ਮੱਥੇ 'ਚ ਬੱਲ ਆ ਤੇ ਇਹਦੇ ਵੀ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ ਦੋਸਤੋ। ਬਹੁਤ ਹੀ ਵਧੀਆ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਮੁੱਠੀ ਦੀ ਚੁਆਈ ਵਾਲਾ ਤੇ ਬਹੁਤ ਹੀ ਸੀਲ ਤੇ ਸਲੱਗ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ ਤੇ ਬਾਕੀ ਬਾਅਦ ਚ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਸਾਰੀ ਜੱਜਮੈਂਟ ਤੁਹਾਨੂੰ ਇਹਦੀ ਆ ਜਾਣੀ ਹੈ। ਦੇਖ ਸਕਦੇ ਹੋ ਦੋਸਤੋ, ਇੱਕੋ ਜਿਹਾ ਥਣ ਆ ਦੋਨਾਂ ਪਾਸਿਆਂ ਤੋਂ। ਤੇ ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਰਾਜੀ ਪਲੀ ਵੀ ਚੰਗੀ ਆ, ਪਤਲੀ ਚਮੜੀ ਦੀ ਆ ਦੋਸਤੋ, ਪਿੱਠ ਪੁੜਾ ਸੋਹਣਾ ਹੈ। ਤੇ ਤੋਰ ਕੇ ਬਾਈ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ। ਆ ਕੇ ਤੁਸੀਂ ਦੇਖੋਗੇ, ਤੁਹਾਡੇ ਪਸੰਦ ਆਊਗੀ। ਹਰ ਪੱਖ ਤੋਂ ਤੁਹਾਨੂੰ ਦਿਖਾਤੀ ਹੈ ਦੋਸਤੋ। ਬਹੁਤ ਹੀ ਸ਼ਾਨਦਾਰ ਹਵਾਨਾ ਦੋਸਤੋ ਤਿਆਰ ਕੀਤਾ। ਲੈ ਚਲੋ। ਲਓ ਵੀ ਮਿੱਤਰੋ, ਪਿੱਠ ਪੁੜਾ ਦੇਖ ਲਓ ਤੇ ਥਣਾਂ ਦਾ ਸਾਈਜ਼ ਗੈਪ, ਪਿਛਲੇ ਪਾਸੇ ਨੂੰ ਹਵਾਨਾ ਬਹੁਤ ਸਾਫ ਸੁਥਰਾ। ਮੋੜ ਲਓ ਜੀ। ਚੰਗਾ ਹਵਾਨਾ, ਉੱਥੇ ਹੀ ਲੈ ਚਲੋ ਜੀ।
ਉੱਥੇ ਲੈ ਜੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦੇ ਆਪਾਂ ਫੋਨ ਤੇ ਹੀ ਦੱਸ ਦਾਂਗੇ ਜੀ।
ਲਓ ਵੀ ਮਿੱਤਰੋ, ਚੰਗੀ ਝੋਟੀ ਆ, ਬਾਈ ਨੂੰ ਫੋਨ ਕਰ ਲਿਓ, ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ। ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।